ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। I hope ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। Welcome back to my YouTube channel. ਚਾਹ ਮੈਂ ਮਾੜੀ ਮੁੰਡੇ ਦੀ ਦਵਾਈ ਲੈਣ ਚੱਲੀ ਆ। ਨਾ ਨਾ, ਮੈਂ ਇੱਥੋਂ ਲੈ ਆਣੀ ਆ। ਮੰਮੀ ਕਿੱਥੇ ਆ?
ਇੱਥੇ ਹੀ ਆ, ਚਾਰਜਰ ਲਾਉਣਾ ਸੀ ਮਾੜਾ ਜਿਹਾ ਨਾਲੇ।
ਆ ਉੱਥੇ ਲਾ ਲਾ।
ਉਹ ਆ ਜਾਓ ਤੁਸੀਂ, ਮਾੜਾ ਜਿਹਾ ਲਾ ਦਿਓ ਨਾਲ।
ਹਾਂਜੀ, ਸੋ ਮੈਂ ਸਵੇਰ ਦੀ ਹੁਣ ਆਈ ਆ ਪਲਾਟ ਦੇ ਵਿੱਚ। ਸੋ ਮੈਂ ਅੱਜ ਸੂਟ ਪਾਇਆ, ਤੁਸੀਂ ਦੱਸਿਓ ਕਿੱਦਾਂ ਦਾ ਲੱਗਾ ਸੂਟ ਮੇਰੇ।
अच्छा लगा।
अच्छा लगा है। मुझे वो भी कह रहे थे आपके सूट बहुत अच्छे लगते हैं।
ਅੱਛਾ।
ਕਹਿੰਦੇ ਤੁਸੀਂ ਬਹੁਤ ਸੂਟ ਘੱਟ ਪਾਉਂਦੇ ਆ। ਮੈਂ ਕਿਹਾ ਯਾਰ, ਮੈਂ ਸੂਟ ਬਹੁਤ ਘੱਟ ਪਾਉਂਦੀ ਆ।
ਹੁਣ
ਸੂਟ ਮੈਂ ਕਿਸੇ ਕਿਸੇ ਟਾਈਮ ਪਾਉਂਦੀ ਆ।
ਸਿਆਲਾਂ ਨੂੰ।
ਹਾਂ, ਮੈਂ ਕਿਹਾ ਮੇਰੀ ਸਾਸੂ ਮਾਂ ਕਹਤੀ ਹੈ ਕਿ ਸੂਟ ਤੂੰ ਘੱਟ ਪਾਇਆ ਕਰ। ਠੀਕ ਆ।
ਜੀਨ ਪੈਂਟਾਂ ਪਾਇਆ ਕਰ।
ਜੀਨ ਪੈਂਟ ਜ਼ਿਆਦਾ ਪਾਇਆ ਕਰ।
ਟੌਪ।
ਟੌਪ ਜ਼ਿਆਦਾ ਪਾਇਆ ਕਰ। ਤੇ ਮੈਂ ਕਿਹਾ ਜਦੋਂ ਫਿਰ ਮੈਂ ਪਿੰਡ ਪੁੰਡ ਜਾਣੀ ਆ, ਉਦੋਂ ਫਿਰ ਮੈਂ ਸੂਟ ਸਲਵਾਰ ਪਾਉਣੀ ਆ। ਓਕੇ ਓਕੇ ਗਾਇਸ। ਅੱਜ ਕੌਣ ਕਹਿੰਦੇ?
ਉਹ ਸਮਾਨ ਲੈਣ ਗਏ ਸੀਮੈਂਟ।
ਚਾਬੀ, ਚਾਬੀ ਹੁਣ ਮੈਂ ਹੀ ਨਹੀਂ ਆਉਣਾ। ਅੰਕਲ ਉਹਨਾਂ ਨੂੰ ਕਹੋ ਚੱਲ ਜਾਓ।
ਆ ਲੈ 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 ਲੈ।
ਚਲੋ ਜੀ, ਸੋ ਆਂਟੀ ਹੁਣਾਂ ਕੇ ਕੱਲ ਪ੍ਰਭਾਤ ਫੇਰੀ ਆ, ਸਵੇਰੇ 4 ਵਜੇ ਪ੍ਰਭਾਤ ਫੇਰੀ ਆ। ਤੇ ਹਾਂ ਪਾਜੀ, ਜਾਲੀ ਨਾ ਖੁੱਲੀ ਰਵੇ। ਆ ਗਿਆ, ਆ ਗਿਆ।
ਜਾਲੀ ਵਾਲਾ ਬੂਹਾ ਸਾਡਾ, ਜਾਲੀ ਵਾਲਾ ਜਿਹੜਾ ਉਹਨਾਂ ਦੇ।
ਓਏ ਕਾਕਾ, ਮੈਨੂੰ ਕਾਕੇ ਵੱਲ ਨੂੰ ਨਾ ਜਾਈ, ਠੀਕ ਆ? ਕਾਕਾ ਤੁਹਾਡਾ ਭਾ ਆ ਨਾ?
ਮੇਰਾ ਭਾ?
ਹਾਂ, ਤੁਹਾਡਾ ਭਾ।
ਮੇਰਾ ਭਾ ਠੀਕ ਆ।
ਹਾਂ, ਤੇਰਾ ਭਾ ਆ ਉਹ।
ਮੇਰਾ ਭਾ?
ਹਾਂ, ਤੇਰਾ ਭਾ।
ਤੇਰਾ ਭਾ ਮੇਰਾ।
ਤੇਰਾ ਭਾ ਆ।
ਮੇਰਾ ਭਾ, ਮੇਰਾ ਭਾ।
ਹਾਂ, ਚੱਲ ਆਪਾਂ ਉਹ ਟੋਇਆ ਭਰੀਏ।
ਅਮਰੂਦ ਤਾਂ ਕੋਈ ਪੱਕਾ ਦੀਦਾ ਹੀ ਨਹੀਂ ਇਹਦੇ।
ਚੱਲ ਆ ਜਾ।
ਚਲੋ ਮਨਵੀਰ, ਮੰਮਾ, ਮੰਮਾ, ਚਲ ਆ ਜਾਓ।
ਸਾਡੇ ਤਾਂ ਲਾਲ ਸੀ ਅਮਰੂਦ ਤੇ।
ਚੱਲ ਮਨਵੀਰ ਉੱਧਰ ਚੱਲ ਚੱਲੀਏ।
ਦਾਦੀ ਕੰਮ ਚੱਲੀਏ ਆਪਾਂ।
ਚਲੋ ਜੀ। ਆ ਜਾ ਅੰਮਾ। ਨੰਨੂ ਵਿੱਚ ਡਿੱਗ ਗਿਆ। ਨੰਨੂ, ਤੇਰੇ ਕੋਈ ਕੱਪੜੇ ਪਾਇਆ ਦਾ ਫਾਇਦਾ ਨਹੀਂ ਹੁੰਦਾ, ਨਾ ਤੈਨੂੰ ਨਵਾਉਣ ਦਾ ਫਾਇਦਾ। ਹਾਂ, ਬੁਰਾ ਹਾਲ ਕਰ ਲਿਆ ਆਪਣਾ। ਉਹ ਇੱਟਾਂ ਨੂੰ ਪਾਣੀ ਲੱਗਣ ਡਿਆ ਆ। ਇੱਧਰ ਮਿੱਟੀ ਚੱਕ ਹੁੰਦੀ ਪਈ। ਮਿੱਟੀ ਆ, ਰੇਤਾ ਸੱਚ, ਰੇਤਾ ਆ। ਦੇ ਸਾਡਾ ਘਰ, ਸਾਡਾ ਘਰ ਰੈਡੀ ਹੋ ਗਿਆ।
ਨਹੀਂ, ਪਹਿਲਾਂ ਤੁਹਾਡਾ, ਪਹਿਲਾਂ ਤੁਹਾਡਾ। ਨਹੀਂ, ਪਹਿਲਾਂ ਤੁਹਾਡਾ ਵਲੌਗ ਬਣਾਉਣਾ ਅੰਕਲ ਮੈਂ। ਪਹਿਲਾਂ ਠੇਕੇਦਾਰ ਅੰਕਲ ਦਾ ਬਣਾਉਣਾ ਵਲੌਗ। ਨਾ, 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 ਪਹਿਲਾਂ ਅੰਕਲ ਦਾ ਬਣਾਉਣਾ ਵਲੌਗ। ਆਓ ਅੰਕਲ ਜੀ, ਤੁਹਾਡਾ ਨਾਂ ਕੀ ਆ? ਨਾ, ਨਹੀਂ, ਮੈਨੂੰ ਨਹੀਂ ਪਤਾ।
ਸੁੱਚਾ ਸਿੰਘ।
ਸੁੱਚਾ ਸਿੰਘ। ਸੁੱਚਾ ਸਿੰਘ ਅੰਕਲ ਦਾ ਨਾਂ ਹੈ।
ਇਹਦੀ ਬਣਾ। ਇਹਨਾਂ ਨਹੀਂ ਬਣਾਈ ਨਾ। ਇਹ ਜਨਾਨੀ ਬਣੀ।
ਸ਼ੂਟਰ।
ਸ਼ੂਟਰ ਸ਼ਾਟਰ ਕੋਈ ਨਹੀਂ ਭਰਾਵਾ, ਇੱਕ ਵਾਰੀ ਜੇਲੋਂ ਆਣ ਕੇ ਸ਼ੂਟਰ ਬਣ ਜਾਂਦਾ।
ਉਹ ਲੈ ਭਰਾਵਾ, ਇੱਧਰ ਹੋਰ ਹੀ ਕੰਮ ਤੱਤਾ ਹੋਇਆ ਪਿਆ। ਆ ਇੱਧਰ ਕੰਮ ਤਪਿਆ ਪਿਆ, ਇੱਧਰ ਅੰਕਲ ਹੁਣੀ ਲੱਗੇ ਹੋਏ ਆ। ਅੰਕਲ ਜੀ, ਸਤਿ ਸ੍ਰੀ ਅਕਾਲ। ਹੋਰ ਸੁਣਾਓ, ਠੀਕ ਹੋ? ਚਲੋ ਠੀਕ ਹੀ ਚਾਹੀਦਾ। ਚੱਕੋ ਜੀ। ਬਹੁਤ ਵਧੀਆ, ਬਹੁਤ ਸੋਹਣਾ ਕੰਮ ਚੱਲ ਰਿਹਾ। ਇੰਨੀ ਫੁਰਤੀ 'ਚ ਕੰਮ ਕੀਤਾ ਨਾ ਅੰਕਲ ਉਹਨਾਂ ਨੇ, ਤੁਸੀਂ ਦੇਖ ਹੀ ਸਕਦੇ ਹੋ। ਆ ਸਾਡੇ ਦੋ ਰੂਮ ਰੈਡੀ ਹੋ ਗਏ। ਆ ਸਾਡੀ ਕਿਚਨ ਰੈਡੀ ਹੋ ਰਹੀ ਆ ਤੇ ਆ ਇੱਕ ਸਾਡਾ ਰੂਮ ਆ। ਬਾਬਾ ਮੈਨੂੰ ਗਾਲਾਂ ਕੱਢੇ। ਹਾਂਜੀ ਅੰਕਲ। ਉਹ ਭਾਵੇਂ ਅਗਲਾ ਮੈਨੂੰ ਗਾਲਾਂ ਕੱਢੇ। ਅੰਕਲ, ਅੰਕਲ, ਮੈਂ ਨਹੀਂ, ਅੰਕਲ ਅੱਜ ਨਵਾਂ ਆਇਆ। ਹੈਂ? ਤਾਂ ਹੀ ਆਇਆ। ਅੰਕਲ ਵਲੌਗ ਬਣਾਉਣਾ ਹੈ।
ਬਾਬਾ ਜੀ ਤਾਂ ਹੀ ਆਏ ਆ। ਵਲੌਗ ਬਣਾਉਂਦੇ ਆ।
ਅੱਛਾ।
ਉਹ ਕਹਿੰਦੇ ਸੀ ਦੁਪਹਿਰੇ, ਕਹਿੰਦੇ ਬਣਵਾਉਣਾ ਆ।
ਅੱਛਾ।
ਉਹ ਤਾਂ ਸਵੇਰ ਦੇ ਡਿੱਕੀ ਜਾਂਦੇ ਆ।
ਲੈ ਤਾਂ।
ਹੋਰ ਕੀ।
ਹਾਂ। ਤੈਨੂੰ ਪਤਾ
ਉਹਦਾ ਕੀ ਨਹੀਂ ਬਣਾਉਂਦਾ ਬਾਬਾ ਜਗ੍ਹਾ।
ਹੈ?
ਜਗ੍ਹਾ ਬੈਠਾ।
ਓ, ਜਗ੍ਹਾ। ਹਾਂ।
ਦੋ ਡੱਬੇ ਸਿਗਰਟਾਂ ਪੀਂਦਾ ਇੱਕ ਦਿਨ।
ਹਾਂ, ਮੈਂ ਤਾਂ ਕਿਤੇ ਉਦਾਂ ਹੀ ਮਜ਼ਾਕ ਕਰਨ ਦਾ। ਅੱਛਾ।
ਇਹ ਮੇਰੇ ਸਾਲੀ ਦਾ ਮੁੰਡਾ ਵਾ।
ਅੱਛਾ। ਹੈਂ? ਅੱਛਾ, ਉਹ ਉਧਰ ਸੀਮੈਂਟ ਆਉਂਦਾ, ਤਿੰਨ ਜਣੇ ਸੀਮੈਂਟ ਲੈ ਕੇ ਆਉਂਦੇ, ਬੋਰੇ ਦੋ ਆ। ਅੰਕਲ, ਇਹ ਵੀ ਤੁਹਾਡਾ ਬੇਟਾ? ਅੱਛਾ, ਸੌਰੀ, ਆ ਇਹ ਵੀ ਬੇਟਾ ਤੁਹਾਡਾ?
ਇੱਕ ਸਾਬੀ ਆ, ਇੱਕ ਹਰਮਨ ਵਾ।
ਵੀਡੀਓ ਬਣਦੀ।
ਉਹ ਮੁੰਡਾ ਵੀਡੀਓ ਬਣਾਉਣਾ ਸਕੂਲੋਂ। ਮਿੱਟੀ ਦਾ ਮੁੰਡਾ।
ਅੱਛਾ, ਅੱਛਾ। ਆ ਅੰਕਲ ਦਾ ਮੁੰਡਾ, ਮਿਸਤਰੀ ਅੰਕਲ ਦਾ ਮੁੰਡਾ ਆ ਮੁੰਡਾ। ਕਿੱਦਾਂ, ਠੀਕ ਆ? ਓਕੇ।
ਬਣਾ ਦਾ। ਇਹ ਮੁੰਡੇ ਆ ਦੇਖੋ ਕੰਮ ਕਰਦੇ, ਸਾਊ ਮੁੰਡੇ। ਇਹ ਇਕੱਲਾ ਮੁੰਡਾ ਚੱਕ ਕੇ ਲੈ ਕੇ ਆਇਆ ਦੋ ਬੋਰੇ ਇਹਨਾਂ ਦੇ ਸੀਮੈਂਟ ਦੇ। ਸਾਡੀ ਮੰਮਾ ਉੱਧਰ ਗੱਲਾਂ ਕਰ ਕਰਕੇ ਆਏ। ਸਾਡੀ ਮੰਮੀ ਦੀਆਂ ਗੱਲਾਂ ਨਹੀਂ ਮੁੱਕਦੀਆਂ। ਮਿਲ ਗਿਆ ਅਮਰੂਦ ਤੁਹਾਨੂੰ? ਹੈ ਮਾਂ, ਮਿਲ ਗਿਆ ਅਮਰੂਦ ਤੁਹਾਨੂੰ?
ਵਾਹ, ਕੱਚੇ ਆ।
ਅੱਛਾ।
ਨਹੀਂ, ਕਹਿੰਦੀ ਤੁਹਾਡਾ ਜਿਹੜਾ ਅੰਬ ਜਿਹਾ ਹੁੰਦਾ ਸੀ, ਉੱਤੇ ਸੱਪ ਕਹਿੰਦੀ ਕਾਲੇ ਰੰਗ ਦਾ ਸੀ, ਉੱਤੇ ਚੜਿਆ ਜਾਵੇ। ਆ ਭੈਣ ਦੱਸਦੀ ਹੁਣ।
ਹਾਂ, ਅੱਛਾ, ਆਹਾਂ,
ਆਹੋ, ਅਗਰ ਤੁਹਾਨੂੰ ਹੁਣ ਦੱਸਿਆ, ਪਹਿਲਾਂ ਦੱਸਿਆ, ਅਸੀਂ ਤਾਂ ਅੰਬ ਥੱਲੇ ਆ ਕੇ ਬੈਠੀ ਦਾ ਸੀ।
ਸੱਚੀ ਸੀ?
ਆਹੋ, ਕਹਿੰਦੀ ਕਾਲਾ ਸੀਗਾ ਅੰਬ ਜਿਹਾ ਜਿਹੜਾ ਸੀ ਉਹਦੇ ਉੱਤੇ।
ਹਾਏ ਓਏ, ਕਦੋਂ ਦੀ ਗੱਲ ਆ?
ਆ ਗਰਮੀਆਂ ਕਹਿੰਦੀ ਏਦਾਂ ਏਦਾਂ ਕਾਲੇ ਰੰਗ ਦਾ ਚੜਿਆ ਜਾਵੇ।
ਜੀ ਅਸੀਂ ਸੰਵੀਰ ਦੀ ਦਵਾਈ ਲਿਆਣ ਕੇ ਹੁਣ ਅਸੀਂ ਬੈਠੇ ਹੋਏ ਆ ਇੱਥੇ। ਸੰਵੀਰ ਸਾਡੇ ਨੂੰ ਹੋ ਚੁੱਕੀ ਸੀਗੀ ਗੈਸ ਤੇ ਅਸੀਂ ਡਰ ਗਏ ਸੀਗੇ ਕਿਉਂਕਿ ਉਹਦੇ ਨੱਕ ਰਾਹੀਂ ਨਾ ਦੁੱਧ ਆ ਰਿਹਾ ਸੀਗਾ ਤੇ ਇਸ ਕਰਕੇ ਅਸੀਂ ਥੋੜਾ ਡਰ ਗਏ ਸੀ। ਹੁਣ ਫਿਰ ਤਿਆਰ ਤੁਰ ਹੋ ਕੇ ਤੇ ਇਹਦੇ ਆਹ ਹੁੱਥੂ ਜਿਹਾ ਮਤਲਬ ਆ ਜਾਂਦਾ ਸੀਗਾ।
ਨੱਕ ਰਾਹੀਂ ਤੇ ਨਹੀਂ, ਉਹ ਤਾਂ ਹੁੱਥੂ ਜਿਹਾ ਆ ਜਾਂਦਾ।
ਤੇ ਫਿਰ ਅਸੀਂ ਦਵਾਈ ਲੈਣ ਗਏ ਇੱਥੇ ਡਾਕਟਰ, ਬੱਚਿਆਂ ਵਾਲਾ ਡਾਕਟਰ ਆ ਸਾਡੇ ਇੱਧਰ ਬਾਹਰ ਹੀ ਆ ਰੋਡ ਤੇ, ਬਹੁਤ ਹੀ ਵਧੀਆ ਆ, ਸਪੈਸ਼ਲਿਸਟ ਆ। ਤੇ ਅਸੀਂ ਉਹ ਕਹਿੰਦੇ, ਮੈਂ ਉਹਨਾਂ ਦਾ ਨੰਬਰ ਵੀ ਲੈ ਕੇ ਆਈ, ਕਹਿੰਦੇ ਜਦੋਂ ਵੀ ਲੋੜ ਪਵੇ, ਕੋਈ ਵੀ ਗੱਲਬਾਤ ਹੋਈ ਤਾਂ ਮੈਨੂੰ ਫੋਨ ਫਾਨ ਜ਼ਰੂਰ ਕਰ ਦਿਓ। ਤੇ ਮਤਲਬ ਇੰਨੇ ਕੁ ਵਧੀਆ ਡਾਕਟਰ ਆ। ਮਨਵੀਰ, ਤੂੰ ਕੀ ਕਰਦਾ ਪਿਆ ਆ?
ਪਾਗਲ ਹੋ ਗਿਆ ਇਹ।
ਇਹ ਸੱਚੀ ਪਾਗਲ ਨਹੀਂ ਹੋ ਗਿਆ?
ਲੈ ਲੈ,
ਸਾਨੂੰ ਕੀ, ਕਰੀ ਜਾ ਜੋ ਮਰਜੀ, ਤੇਰੇ ਕੱਪੜੇ ਪਾਉਣ ਦਾ ਫਾਇਦਾ ਹੀ ਨਹੀਂ ਕੋਈ ਵੀ ਨਵੇਂ ਨੁਵੇਂ।
ਨਾ ਪਾਇਆ ਕਰ ਇਹਨੂੰ, ਗੰਦਿਆਂ 'ਚ ਹੀ ਰਹਿਣ ਦਿਆ ਕਰ।
ਤੂੰ ਵੈਸੇ ਏਦਾਂ ਹੀ ਨੰਗਾ ਗੰਦਾ ਹੀ ਚੰਗਾ। ਉਹ ਲੈ ਲਾ।
ਓਹ, happy birthday to you. Cake ਕੱਟ ਰਾ ਨੰਨੂ ਨੇ ਕੇਕ ਕੱਟਿਆ।
ਕਹਿੰਦਾ ਮੈਂ ਤੇ ਨੰਨੂ ਨੇ ਕੇਕ ਕੱਟਿਆ।
Happy birthday to you, happy birthday.
ਸਾਰੇ ਹੀ ਮੁੰਡੇ ਹਾਸੇ ਮਖੌਲ ਵਾਲੇ ਹੀ ਆ ਹਨਾ, ਕੋਈ ਨਹੀਂ ਕਿ ਸੰਗ ਸ਼ਰਮ ਨਹੀਂ ਹੈਗੀ ਕਿਸੇ ਚ।
ਹਾਂ, ਹੈਪੀ ਟੂ you ਆ ਨੰਨੂ ਦਾ, ਹੈਪੀ ਟੂ you.
ਉਹ ਕਹਿੰਦਾ ਮੇਰਾ ਬਲੌਗ ਨਾ ਬਣਾਈ, ਮੇਰੀ ਘਰ ਵਾਲੀ ਦੇਖਦੀ।
ਕੌਣ ਕਹਿੰਦਾ?
ਉਹ ਭਾਜੀ ਕਹਿੰਦਾ, ਆਹ ਬੜਾ ਜਿਹੜਾ ਹੁੰਦਾ, ਕਹਿੰਦਾ ਮੇਰੀ ਘਰ ਵਾਲੀ ਨਾ ਦੇਖ ਲੈ।
ਟੋਪੀ ਆ। ਅੱਛਾ, ਦੇਖ ਲੂਗਾ, ਦੇਖ ਲਊ ਕਹੂਗਾ ਮੁੰਡਾ ਕੰਮ ਕਰਦਾ।
ਆਏ ਰੱਬਾ, ਮੈਨੂੰ ਉਹ ਤੇ ਪਾ ਗਿਆ ਜਾ ਗੋਪ ਨੂੰ ਤੇ ਨਾ ਪਾ ਦੇਵੇ। ਕਿੱਥੇ ਕਿੱਥੇ?
ਹਾਂ ਹਾਂ, ਪਾਏ ਪਾਏ ਲੋਕਾਂ ਦੇ ਪਾ ਹਰਾਮ ਦੇ ਤੇ ਦੇ ਪਰ।
ਇੱਥੇ ਮੋਟਰਸਾਈਕਲ ਦੇਖੋ, 1 2 3। ਨਹੀਂ, ਕਿੰਨੇ ਮੋਟਰਸਾਈਕਲ ਗਿਣ ਕਿੰਨੇ ਆ?
ਓ ਇਹ ਆ ਗਿਆ, ਆ ਗਿਆ।
ਓ
ਇਹ ਬਚੋ, ਇਹ ਭੱਜੋ।
ਡਰ ਗਿਆ,
ਨੰਨੂ ਭੱਜੋ।
ਡਰ ਗਿਆ, ਡਰ ਗਿਆ, ਡਰ ਗਿਆ। ਮੈਨੂੰ ਅੰਕਲ ਆ ਗਿਆ। ਅੰਕਲ ਆਇਓ, ਤੁਹਾਡੇ ਮੋਟਰਸਾਈਕਲ ਤੇ ਮਿੱਟੀ ਪਾਉਂਦਾ।
ਇਹ ਇਹਨੂੰ ਆ ਜਾ, ਇਹਨੂੰ ਆ ਜਾ, ਭੂਆ ਕੋ ਚਲ ਜਾ, ਭੂਆ ਕੋ ਚਲ ਜਾ।
ਆਇਓ ਭੱਜ ਕੇ, ਤੁਹਾਡੇ ਮੋਟਰਸਾਈਕਲ
ਚੱਲ ਇਹ ਚੱਲ, ਨੱਠ ਜਾ ਨਾ, ਥੱਲੇ ਵੜ ਗਿਆ।
ਲੁੱਕ ਗਿਆ। ਹਾਂ, ਤੇ ਲੁੱਕ ਗਿਆ।
ਆ ਗਿਆ, ਸੱਚੀ ਦੌੜਿਆ।
ਲੁੱਕ ਗਿਆ।
ਥੱਲੇ ਵੜ ਗਿਆ।
ਤੇ ਮੈਂ ਤੈਨੂੰ ਹੱਥ ਨਹੀਂ ਦਿੰਦਾ ਕਿਸੇ ਨੂੰ ਲਾਉਣਾ।
ਨਾ, ਇਹਨੂੰ ਨਹੀਂ ਪਾਉਂਦੇ ਉੱਥੇ। ਉਹ ਵਿਚਾਰਾ ਉਹ ਲੈ ਗਿਆ ਅੰਕਲ।
ਅੰਕਲ ਮੋਟਰਸਾਈਕਲ ਲੈ ਗਿਆ।
ਕਹਿੰਦਾ ਮੈਂ
ਮਨਵੀਰ, ਮਨਵੀਰ, ਤੇਰੇ ਮੂੰਹ ਤੇ ਲਿਪਸਟਿਕ ਲੱਗੀ, ਲਿਆ ਲਾ। ਭੱਜ ਗਿਆ।
ਨਨੂ, ਐਨੂੰ ਆ ਜਾ।
ਭੱਜ ਆਇਆ, ਭੱਜ ਆਇਆ।
ਨਨੂ, ਇੱਧਰ ਆ ਜਾ।
ਅੰਕਲ ਕਹਿੰਦਾ ਮੇਰੇ ਮੋਟਰਸਾਈਕਲ ਦਾ ਕੋਈ ਗੱਲ ਨਹੀਂ।
ਲੈ ਚਲੀਏ ਪ੍ਰਸਾਦ।
ਪੁੱਛ ਲਓ।
ਦੇਖੀ ਦਾ। ਕਿ ਸਮੋਸੇ ਆ।
ਮੈਂ ਤਾਂ ਨਹੀਂ ਦੇਖਦੀ। ਅੰਕਲ, ਮੰਮੀ ਸਮੋਸਾ।
ਹਾਂ।
ਹਾਏ ਰੱਬਾ, ਉਧਰ ਵਿਚਾਰੀ ਲੱਗੀ ਕੱਪੜੇ ਧੋਣ ਵਿਚਾਰੀ ਕੁੜੀ ਸਾਡੀ।
ਨਨੂ ਆ ਗਏ, ਆ ਗਏ, ਆ ਗਏ, ਆ ਗਏ।
ਮੰਨੂ, ਅੰਕਲ ਆ ਗਿਆ, ਤੇਰੇ ਜੁੱਤੀਆਂ ਪੈ ਜਾਣੀਆਂ।
ਨਨੂ, ਉੱਥੇ ਕੇਕ, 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 ਕੇਕ। ਨਹੀਂ, ਛੜੱਪਾ ਮਾਰ, ਛੱਪਾ ਮਾਰ। ਇਹ ਵਾਓ, ਏ ਉਹ ਤੇਰੀ। ਹਾਂ, ਉਹ ਤੇਰੀ। ਹਾਂ।
ਅਸੀਂ ਰੋਟੀ ਪਾਣੀ ਬਣਾ ਕੇ ਖਾ ਕੇ।
ਵਿਕਰਮ ਖਾਧੀ ਰੋਟੀ?
ਨਾ, ਕਹਿੰਦੇ ਮੈਂ ਤਾਂ ਖਾ ਆਇਆ।
ਤੂੰ ਕਿੱਥੋਂ ਖਾ ਲਈ? ਮੁੱਲ ਖਾਧੀ ਨਹੀਂ, ਹੋਰ ਕਿੱਥੋਂ ਖਾਣੀ ਆ?
ਕਹਿੰਦਾ ਮੈਂ ਤਾਂ ਖਾ ਆਇਆ ਰੋਟੀ।
ਮੇਰੀ ਗੱਲ ਸੁਣ, ਸਬਜ਼ੀ ਤਾਂ ਤੂੰ ਤੂੰ ਕਹ ਸਬਜ਼ੀ ਲਿਆਉਣੀ ਕਿ ਅੱਜ ਸਾਨੂੰ ਸੁਗਾ।
ਮੈਨੂੰ ਫੇਰ ਦੁਬਾਰਾ ਭੁੱਖ ਲੱਗ ਗਈ ਆ। ਫੇਰ ਉਹਨਾਂ ਨਾਲ ਸਾਰਨਾ ਪੈਣਾ। ਆਹ ਦੇਖ ਲਓ ਤਾਂ ਸਾਡਾ ਪਿੱਦੂ, ਸਾਡਾ ਪਿੱਦੂ ਦੇਖ ਲਓ।
ਬੈਂਗਣੇ।
ਹਾਂਜੀ ਪਿੱਦੂ ਸਾਹਿਬ, ਹਾਂਜੀ।
ਹਾਂਜੀ ਸੰਧੂ ਸਾਹਿਬ।
ਹਾਂਜੀ, ਹਾਂਜੀ, ਹਾਂਜੀ ਭਾਜੀ।
Dua telur ya dulu.
ਇਹਨੂੰ ਸੰਧੂ ਕਹਿਣਾ ਨਹੀਂ ਹੁੰਦਾ।
ਉਹਦੇ ਮੁੰਡਾ ਕਹਿੰਦਾ ਆ ਜਾ ਖੇਡੀਏ, ਭਾ ਕਹਿੰਦਾ ਆ ਜਾ ਖੇਡੀਏ।
ਚਲੋ ਜੀ।
ਹੈਂ?
ਜੀ ਜੀ, ਮੇਰੀਆਂ ਤਾਂ ਬਹੁਤ ਜ਼ਿਆਦੀਆਂ ਭਾਜੜਾਂ ਲੱਗਦੀਆਂ ਇੱਥੇ ਜਦੋਂ ਦੇ ਲਾ ਇੱਧਰ ਆ ਗਈਆਂ। ਉਹਦੀ ਕਦੀ ਘਰੇ ਤੇ ਕਦੀ ਇੱਧਰ ਤੇ ਕਦੀ ਉੱਧਰ ਤੇ ਕਦੀ ਇੱਧਰ। ਸੋ ਮੈਂ ਸਾਰਾ ਦਿਨ ਇੱਦਾਂ ਹੀ ਨਿਕਲ ਜਾਂਦੀ ਆ ਤਾਂ ਫਿਰ ਪੈਰਾਂ 'ਚ ਦਰਦਾਂ ਹੁੰਦੀਆਂ। ਹੁਣ ਸੋ ਮੈਂ ਚੱਲੀ ਆ ਕਾਕੇ ਦਾ ਦੁੱਧ ਲੈਣ, ਕਾਕੇ ਲਈ ਦੁੱਧ ਲੈਣ ਤੇ ਮਨਵੀਰ ਨੂੰ ਕੋਈ ਚੀਜ਼ ਦੇ ਦੇਵਾਂ ਖਾਣ ਨੂੰ। ਤੇ ਚੱਲ ਇਹ ਤੂੰ ਜਿੱਥੇ ਦੇ ਦੋ ਤੂੰ ਉੱਥੇ ਹੀ ਟੋਹੇ ਖੋਡਣ ਲੱਗ ਜਾਣਾ। ਮੈਨੂੰ ਇੱਥੇ ਚੱਲ ਤੈਨੂੰ ਨਵਾਵਾਂ ਇਹਨੂੰ। ਹੁਣ ਮੈਂ ਕਮਰੇ 'ਚ ਤਾੜਨਾ ਅੰਦਰ ਮਨਵੀਰ ਨੂੰ। ਮਨਵੀਰ ਨੂੰ ਇੱਕ ਕਮਰੇ 'ਚ ਬੰਨ ਦੇਣਾ ਮੈਂ। ਬੰਨ ਦੇਵਾਂ?
ਨਾ ਨਾ ਨਾ, ਤੂੰ ਘਰੇ ਤੇ ਚੱਲ ਇੱਕ ਵਾਰੀ, ਤੈਨੂੰ ਫਿਰ ਮੈਂ ਦੱਸਦੀ ਆ। ਮੈਂ ਆ ਗਈ ਘਰੇ, ਘਰੇ ਖਾਣ ਲੱਗੀ ਆ ਰੋਟੀ। ਰੋਟੀ ਖਾ ਲਈ ਆ, ਮੈਂ ਕਿਹਾ ਭੁੱਖ ਲੱਗ ਰਹੀ ਆ, ਸੋ ਆਪਾਂ ਲੱਗੇ ਆ ਰੋਟੀ ਖਾਣ, ਉਹ ਵੀ ਗੋਲ ਬਣਾ ਕੇ ਰੋਟੀ ਬਾਜੀ ਪਾ ਹਨਾ। ਬਾਹਰ ਧੁੱਪ ਬਹੁਤ ਜ਼ਿਆਦਾ ਆ ਜੀ। ਮੇਰਾ ਬਹੁਤ ਜ਼ਿਆਦਾ ਸਿਰ ਦਰਦ ਹੁੰਦਾ ਸੀਗਾ, ਸੋ ਮੈਂ ਥੋੜ੍ਹਾ ਟਾਈਮ ਰੈਸਟ ਕਰਦੀ ਪਈ ਸੀਗੀ। ਰੈਸਟ ਕਰਦੀ ਕਰਦੀ ਮੈਂ ਸੋਚਿਆ ਵੀ ਰੈਸਟ ਤਾਂ ਜ਼ਿਆਦਾ ਟਾਈਮ ਨਹੀਂ ਹੋਣੀ ਹੈਗੀ ਤੇ ਪਲਾਟ 'ਚ ਹੀ ਚਲ ਜਾਂਦੀ ਹਾਂ, ਕਿਉਂਕਿ ਸਾਡਾ ਮਨਵੀਰ ਜਿਹੜਾ ਮੈਨੂੰ ਵਾਰ-ਵਾਰ ਆਣ ਕੇ ਡਿਸਟਰਬ ਕਰਦਾ ਸੀਗਾ ਤੇ ਰੈਸਟ ਉੱਥੇ ਕਿੱਥੇ। ਕੀ ਮਨਵੀਰ, ਤੂੰ ਕੀ ਕਰਦਾ ਪੁੱਤ? ਲੱਗ ਗਈ? ਇੱਧਰ ਆ ਮੇਰੇ ਕੋਲ। ਹਾਏ ਮੇਰਾ ਪੁੱਤ, ਓਏ ਹੋਏ, ਲੱਗ ਗਈ, ਲੱਗ ਗਈ। ਓਹੋ ਹੋ ਓਹੋ, ਜ਼ਿਆਦਾ ਲੱਗ ਗਈ। ਧਿਆਨ ਨਾਲ ਹੌਲੀ ਹੌਲੀ ਜਾਇਓ, ਠੀਕ ਆ? ਡਿੱਗ ਨਾ ਜਾਇਓ, ਡਿੱਗ ਨਾ ਜਾਇਓ, ਠੀਕ ਆ?
ਠੀਕ ਆ।
ਆਹੋ, ਕੋਈ ਨਾ, ਹੌਸਲਾ ਰੱਖੋ, ਠੀਕ ਆ? ਹਾਂ ਮੇਰਾ ਪੁੱਤ, ਧਿਆਨ ਨਾਲ, ਧਿਆਨ ਨਾਲ। ਗਾਇਸ, ਬਹੁਤ ਹੀ ਜ਼ਿਆਦਾ ਨਾ ਨੌਟੰਕੀ ਬਾਜ਼ ਆਈ ਹੈਂ, ਨੌਟੰਕੀਆਂ ਕਰਦਾ ਗੰਦਿਆ। ਲੱਗੀ। ਅਸੀਂ ਦੋਨਾਂ ਨੇ ਸੇਮ ਸੇਮ ਅੱਜ ਕੱਪੜੇ ਪਾਏ ਆ, ਦੋਨਾਂ ਨੇ ਸੇਮ ਸੇਮ ਕੱਪੜੇ ਪਾਏ। ਮੈਂ ਤੇ ਮੇਰੀ ਸੋਹਣੀ ਬੁਗੜੀ ਨੇ ਜੀ ਕੱਪੜੇ ਪਾਏ ਆ ਜੀ। ਉਧਰੋਂ ਇਹਨਾਂ ਦੀ ਦਾਦੀ ਦੇਖਣ ਡਈ ਆ ਦੇ। ਉਹ ਚੂਹੋ ਮੈਨੂੰ।
ਏਦਾਂ ਹੀ ਤੁਰਿਆ ਹੁੰਦਾ ਸੀ, ਇਹਨੂੰ ਚੱਕ ਕੇ ਲੈ ਗਿਆ ਸੀ।
ਆਹਾਂ, ਮੈਨੂੰ ਪ੍ਰਸ਼ਾਦ ਮਿਲਿਆ ਅੱਜ।
ਇਹਨੂੰ ਕਿੰਨਾ ਪ੍ਰਸਾਦ ਮਿਲਿਆ?
ਗੁੱਡ।
ਭਾਪੇ ਨੇ ਕਿੰਨੀਆਂ ਮਾਰੀਆਂ?
ਮੈਂ ਕਿਹਾ ਉਹ ਆਪਾਂ ਸਬਜ਼ੀ ਵਗੈਰਾ ਲੈ ਆਂਦੇ।
ਉੱਥੋਂ ਇੰਨੀ ਮਹਿੰਗੀ ਲਿਆਉਣੀ ਉੱਥੋਂ।
ਫੇਰ ਹੁਣ ਕੀ ਕਰਨਾ? ਮੈਂ ਕਿਹਾ ਮੂੰਗੀ ਮਸਰਾਂ ਦੀ ਦਾਲ ਵਗੈਰਾ। ਜੀ ਮੇਰਾ ਸ਼ਨਵੀਰ ਮੇਰੇ ਕੋਲ ਆਇਆ ਆ ਜੀ। ਸ਼ਨਵੀਰ ਸਾਡਾ ਦੇਖੋ ਗੰਡੂ ਮੰਡੂ ਬਣ ਗਿਆ, ਗੰਡੂ ਮੰਡੂ ਕਿੰਨਾ ਬਣ ਗਿਆ ਦੇਖੋ। ਹੈ ਗੰਡੂ ਮੰਡੂ? ਨਾ ਤਾਂ ਨਾ ਤਾਂ ਆਹ ਦੇਖੋ ਕੀ ਕਰਦਾ ਮੰਮਾ।
ਹੂੰ।
ਨਾ ਸੌ ਜਾਂਦਾ, ਅੱਖਾਂ ਗਾੜ ਲੈਂਦਾ।
ਨੀਂਦ ਦਾ ਪਿਆਰਾ। ਆਪ ਦਿਨੇ ਸੁੱਤਾ ਰਹਿੰਦਾ, ਰਾਤ ਤੰਗ ਕਰਦਾ।
ਆਹੋ, ਦਿਨੇ ਚ ਆਪ ਸੌ ਲੈਣਾ ਹੈ। ਤੈਨੂੰ ਵੀ ਲੱਗਦਾ ਪਲਾਟ ਚ ਆ ਕੇ ਨੀਂਦਾਂ ਪੂਰੀਆਂ ਹੁੰਦੀਆਂ ਹਨਾ ਤੇਰੀਆਂ।
ਖੁੱਲੀ ਜਗ੍ਹਾ ਤੇ ਗਿੱਜ ਗਿਆ ਸੀ।
ਹਾਂ, ਖੁੱਲੀ ਜਗ੍ਹਾ ਤੇ ਤੂੰ ਗਿੱਝ ਗਿਆ ਰਹਿਣਾ।
ਮੇਰਾ ਕਹਿੰਦਾ ਮੈਂ ਸਾਰੇ ਕੱਪੜੇ ਗੰਦੇ ਕਰ ਲਏ।
ਆਹ ਦੇ ਦੇਖੋ, ਆ ਦੇਖੋ ਗਾਇਸ, ਇਹਨੂੰ ਕੋਈ ਵੀ ਇਹਨੂੰ ਪਸੰਦ ਨਾ ਕਰਿਓ ਤੁਸੀਂ। ਇਹ ਮੁੰਡਾ ਬਹੁਤ ਜ਼ਿਆਦਾ ਗੰਦਾ ਬਣ ਗਿਆ ਤੇ ਸਨਵੀਰ ਜਿਹੜਾ ਸਾਡਾ ਸੋਹਣਾ ਪੁੱਤ ਬਣ ਗਿਆ ਆ।
ਆਹਾ ਹਾ, ਹੈਪੀ ਬਰਥਡੇ।
ਕਹਿੰਦੇ ਹੈਪੀ ਬਰਥਡੇ। ਸਨਵੀਰ ਸਾਡਾ ਸੋਹਣਾ ਮੁੰਡਾ ਕਿਉਂਕਿ ਇਹ ਸਫਾਈ 'ਚ ਰਹਿੰਦਾ ਆ। ਸਨਵੀਰ ਸਾਡਾ ਬਹੁਤ ਸਫਾਈ 'ਚ ਰਹਿੰਦਾ ਤੇ ਮਨਵੀਰ ਸਾਡਾ ਬੈਡ ਬॉय ਹੋ ਗਿਆ।
ਗੰਦਾ।
ਇੰਨਾ ਜ਼ਿਆਦਾ ਗੰਦਾ ਮੁੰਡਾ ਬਣ ਗਿਆ ਨਾ।
ਗੰਦਾ ਹਾਏ।
ਇਹਦੀ ਮੈਂ ਨਾਨੀ ਨੂੰ ਵੀ ਕਹਿਣਾ, ਇਹਨੂੰ ਨਹੀਂ ਪਿਆਰ ਕਰਨਾ ਤੁਸੀਂ।
ਓਏ ਹੋਏ, ਮਿੱਟੀ।
ਦੇਖੀ, ਤੇਰੀ ਨਾਨੀ ਨੇ ਵੀ ਨਹੀਂ ਤੇਰੇ ਕੋਲ ਆਇਆ ਕਰਨਾ, ਦੇਖੀ। ਉਹਨਾਂ ਨੇ ਵੀ ਕਹਿਣਾ, ਮੈਂ ਕਹਿਣਾ ਇਹਨੂੰ ਪਿਆਰ ਨਹੀਂ ਕਰਨਾ।
ਮਿੱਟੀ।
ਦੇ ਇੰਨਾ ਗੰਦਾ ਮੁੰਡਾ ਬਣ ਗਿਆ ਨਾ ਇਹ। ਮਨਵੀਰ, ਤੂੰ ਕੀ ਕਰਨ ਦਿਆ ਆ? ਹਾਂ ਦੇ ਹੱਸਦਾ ਸਨਵੀਰ, ਆ ਦੇ ਹੱਸਦਾ ਸਨਵੀਰ। ਓਏ ਰੱਬਾ, ਓਏ ਰੱਬਾ। ਜਾ ਲੈ ਲਾ ਝੂਟੇ, ਜਾ ਲੈ ਆ।
ਮੈਨੂੰ ਕੀ ਕਰ ਲਿਆ।
ਬਾਏ। ਹੁਣ ਖੜ ਗਿਆ, ਓਦਾਂ ਹੀ ਡਰ ਲੱਗਦਾ ਸੀ।
ਬਾਏ।
ਚਲ ਗਿਆ, ਇਹਨੂੰ ਚੰਗਾ ਮਿਲ ਗਿਆ। ਆਂਟੀ ਲੱਗੇ ਦੇਖਣ ਨੂੰ।
ਭੂਆ ਨੂੰ ਪੈਸੇ ਦੇ ਕੇ ਆ।
ਪੈਸੇ ਦੇ ਕੇ ਆ ਚੱਲ।
ਪੈਸੇ ਦੇ ਕੇ ਆ ਭੂਆ ਨੂੰ।
ਪੈਸੇ ਦੇ ਕੇ ਚੱਲ।
ਕਿੱਥੇ ਪਏ?
ਕਿੱਥੇ ਪੈ?
ਕਹਿੰਦਾ ਕਿੱਥੇ ਪਏ? ਉਹਨੂੰ ਕਹਦੇ ਪੈਸੇ ਦੇ।
ਕਹਿੰਦੇ ਪੈਸੇ ਮੈਨੂੰ ਫੜਾਏ ਆ।
ਅੱਗੇ ਉਹਨੇ ਟੋਫੀ ਵਿਚਾਰੇ ਦੇ ਮੂੰਹ 'ਚ ਪਾਉਣੀ, ਹੁਣ ਪਹਿਲਾਂ ਕਹਿੰਦਾ ਖਾ ਲਾ ਖਾ ਲਾ, ਜੇ ਹੁਣ ਖਾ ਲਈ, ਹੁਣ ਕਹਿੰਦਾ ਦੇ।
ਆ ਫੇ।
ਦੇ। ਉਹ ਕਹਿੰਦਾ ਮੈਂ ਹੁਣ ਖਾ ਲਈ ਆ।
ਹੋ ਉਹ ਕੰਮ ਕਰਦੇ ਆ, ਇੱਥੇ ਗਾਵਾਂ ਰੱਖੀਆਂ ਆ। ਆਹ ਇੱਧਰ ਆਂਟੀ ਉਹਨਾਂ ਦਾ ਘਰ ਬਣਦਾ ਪਿਆ ਆ, ਸਾਡਾ ਵੀ ਘਰ ਬਣਦਾ।
ਹਾਂ। ਘਰ।
ਅੱਧ ਤੱਕ ਕੰਮ ਚੱਲ ਗਿਆ ਸਾਡੇ ਘਰ ਦਾ।
ਅਜੇ ਅੱਧ ਤਿੱਕਰ ਕਿੱਥੇ, ਅਜੇ ਤਾਂ ਸ਼ੁਰੂਆਤ ਹੀ ਆ। ਅਜੇ ਤਾਂ ਅਜੇ ਤਾਂ ਸਟਾਰਟਿੰਗ ਆ, ਅਜੇ ਤਾਂ ਜਦੋਂ ਨੰਬਰੀ ਆ, ਨਿੰਬਰੀ।
ਅੱਧ ਤੱਕ। ਸਹੀ ਗੱਲ ਆ, ਸਹੀ ਗੱਲ ਆ। ਕਹਿ ਹੀ ਲਈਦਾ ਆ।
ਅਜੇ ਤਾਂ ਨੰਬਰੀ ਆ। ਅਜੇ ਸ਼ੂਟਿੰਗ।
ਸ਼ੂਟਿੰਗ ਹੁੰਦੀ। ਵਾਕਈ ਦੇਖ ਲਓ ਨਾ, ਘਰ ਬਣਾਉਣੇ ਕਿੰਨੇ ਔਖੇ ਆ ਇਸ ਟਾਈਮ।
ਇਹ ਹਜੇ ਨੰਬਰੀ ਦੀ ਸਟਾਰਟਿੰਗ ਆ, ਫਿਲਮ ਦੀ ਸਟਾਰਟਿੰਗ। ਨੀਆਂ 'ਚ ਹੀ ਆਉਣੀ ਆ ਹਨਾ।
ਚਲੋ ਜੀ।
ਭਾਰੀ ਹੈ। ਹੋਰ। ਮੂਲੀਆਂ ਵੀ ਲਾ ਗਿਆ।
ਉਹ ਕੰਮ ਫੁਰਤੀ 'ਚ ਚੱਲਦਾ ਪਿਆ
ਸਾਰਾ ਕੁਝ ਲਾ ਗਿਆ ਜੀ।
ਹੈ।
ਸਾਰਾ ਕੁਝ ਹੀ ਲਾ ਗਿਆ।
ਮੂਲੀਆਂ, ਲਸਣ।
ਕੰਮ ਦੇਖੋ ਕਿੰਨੀ ਫੁਰਤੀ 'ਚ ਚੱਲਣ ਡਿਆ ਅੱਜ।
ਵਿੱਚ ਨਾ ਬੜੇ ਹੁਣ ਬੋਲਣ ਲੱਗ ਪਏ ਸਾਨੂੰ।
ਹੁਣ ਜਾ ਥੱਲੇ ਡਿੱਗ ਜਾ।
ਗੰਢੀਆਂ ਛਿੱਲ ਕੇ ਰੱਖ ਦਿਆ, ਪੱਟ ਕੇ ਲੈ ਜਾ ਤੇ ਹੋ ਗਿਆ ਨਹੀਂਗਾ।
ਪਾਲਕ ਵੀ ਹੋਈ ਆ ਸਾਗ ਲਈ।
ਥੱਲੇ ਉੱਗੂਗਾ ਤਾਂ ਫੇਰ ਹੀ ਹੈ।
ਹਾਂਜੀ ਮਿਸਤਰੀ।
ਇਹਨੂੰ ਥੱਲੇ ਦਾ ਇੱਧਰ ਕੀ।
ਮੈਨੂੰ ਇੱਧਰ ਦੀ ਜਾ, ਆ ਜਾ ਤੈਨੂੰ, ਆ ਜਾ ਇੱਧਰ ਦੀ ਜਾ, ਉਧਰ ਦੀ ਜਾ, ਚੱਲ ਜਾ ਥੱਲੇ, ਉਧਰ ਦੀ, ਉਧਰ ਦੀ, ਉਧਰ ਦੀ।
ਚਲਾ ਦੇ ਇੱਥੇ ਚੱਕ ਲੈ, ਰੁਕ ਜਾ। ਆਇਆ ਆਇਆ ਆਇਆ।
ਜਾ ਪਾ ਦੇ ਕੋ ਚੱਲ ਜਾ, ਜਾ ਜਾ ਪਾ ਦੇ ਕੋ ਚੱਲ ਜਾ।
ਚੱਕ ਲੈਣਾ ਤੈਨੂੰ ਮੈਂ।
ਤੈਨੂੰ ਮਿੱਠੀਆਂ ਮੱਠੀਆਂ ਸੁਣਾਉਣੀਆਂ ਮੁੜ ਕੇ ਨੇ।
ਆਹ ਇਹਨਾਂ ਨੂੰ ਸੁਣਾਉਣੇ ਆ ਤੈਨੂੰ।
ਫੇਰ ਦੇਖੂੰਗਾ ਡੈਡੀ ਗਾਲਾਂ ਕੱਢਦਾ ਸੀ।
ਭਾਸ਼ਣ ਭਾਸ਼ਣ ਸੁਣਾਉਣਾ ਇਹਨੇ।
ਉਹ ਸੁਣਾਉਂਦਾ ਜ਼ਿਆਦਾ ਗੋਏ ਨੂੰ।
ਸਹੀ ਗੱਲ।
ਹੋਰ ਅਸੀਂ ਨੀ ਇਹਨੂੰ ਬੁਲਾਈਦਾ ਬਾਹਰ ਜਾ ਕੇ।
ਮੈਂ ਤਾਂ ਨਹੀਂ ਬੁਲਾਉਂਦੀ ਇਹਨੂੰ।
ਕਿਹਦੇ ਨਾਲ? ਆਹ ਦੇਖੋ।
ਬੋਲਦਾ ਬਹੁਤ।
ਉਹ ਛੇੜਦੇ ਆ ਨਾ ਉਹਨੂੰ ਤਾਂ ਕਰਕੇ।
ਆਹੋ।
ਇਹਨਾਂ ਸੇੜੇ ਵੀ ਖਿੱਚ ਜਾਂਦਾ।
ਉਹ ਜਿਹੜਾ ਮੇਰੇ ਵੱਲ ਦੇਖਦਾ, ਮੈਂ ਉਹਦੇ ਵੱਲ ਕੈਮਰਾ ਕਰ ਦਿੰਦੀ ਆ। ਵਿਚਾਰੇ ਹੱਸਣ ਲੱਗ ਜਾਂਦੇ। ਕਿਚਨ ਬਣ ਜਾਣੀ ਇਹ।
ਸਕੂਟਰੀ ਕਿਹਦੀ ਖੜੀ ਹੈ?
ਫੇਰ ਆ ਜਾ, ਆ ਜਾ।
ਪਤਾ ਨਹੀਂ ਹੈ।
ਆ ਘਰ ਵਾਲਿਆਂ ਦੀ ਸਕੂਟਰੀ
ਆਇਆ।
ਆ ਗਈ ਆ ਲੈ।
ਮੈਨੂੰ ਲੱਗਦਾ ਵਿਕਰਮ ਆ ਗਏ ਨਾ।
ਆ ਗਿਆ ਵਿਕਰਮ, ਆ ਗਿਆ ਵਿਕਰਮ, ਆ ਗਿਆ।
ਮੈਨੂੰ ਪਾਪਾ ਆ ਗਏ।
ਆ ਇਹਨੂੰ ਹੋ ਜਾ ਉੱਤੋਂ।
ਜਲਦੀ ਆ ਜਾ। ਜਾ ਭਾ ਕੇ ਚੱਲ ਜਾ, ਜਾ ਭਾ ਕੇ ਚੱਲ ਜਾ। ਮਨਵੀਰ, ਮਨਵੀਰ, ਮੈਨੂੰ ਉਹ ਤੇ ਕੌਣ ਆਇਆ?
ਆ ਲੈ ਸਾਲਾ ਆਇਆ ਕਹਿੰਦਾ।
ਲੋ ਜੀ, ਸ਼ਾਮ ਦਾ 6:30 ਵੱਜ ਚੁੱਕੇ ਆ, 6, ਤੇ ਕੰਮ ਹੋ ਚੁੱਕਿਆ ਇੰਨਾ ਕੁ, ਨੀਆਂ ਜਿਹੜੀਆਂ ਆ ਇੰਨੀਆਂ ਕੁ ਹੋ ਚੁੱਕੀਆਂ ਆ। ਸੋ ਇਹ ਸਮਾਨ ਜਿਹੜਾ ਆ ਘਰੇ ਰੱਖਣ ਚੱਲੇ ਆ। ਮਨਵੀਰ ਆ ਜਾ। ਤਾਂ ਰੇਤਾ ਆ ਜਿਹੜੀ ਰੇਤਾ ਸੱਚ
ਸਵੇਰ ਲਈ ਦਿੱਤੀ ਆ ਉਹਨੇ।
ਅੱਛਾ, ਸਵੇਰ ਲਈ ਸੁੱਟੀ।
ਹੁਣ ਤਾਂ ਕਰਨੀ ਆ ਉਹਨੇ।
ਸਾਰਿਆਂ ਨਾਲ ਕਰ ਲੈ, ਸਾਰਿਆਂ ਨਾਲ ਕਰਕੇ ਆਇਆ। ਚੱਲ ਆਇਆ ਫਿਰ,
ਚਲ ਆ ਜਾ ਚਲੀਏ।
ਚਲੋ ਜੀ। ਹਾਂਜੀ ਗਾਇਸ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਸਾਡੀ ਸਾਰਾ ਦਿਨ ਜਿਹੜੀ ਆ ਪਲਾਟ 'ਚ ਨਿਕਲ ਜਾਂਦੀ ਆ ਤੇ ਬਹੁਤ ਹੀ ਜ਼ਿਆਦਾ ਉੱਥੇ ਕੰਮ ਹੁੰਦਾ ਹੈ। ਇਸ ਕਰਕੇ ਸਾਡਾ ਇੱਧਰ ਉੱਧਰ ਜਾਣਾ ਥੋੜ੍ਹਾ ਜਿਹਾ ਹੋ ਜਾਂਦਾ। ਤੇ ਸਾਡਾ ਸੰਵੀਰ ਜਿਹੜਾ ਲੰਮੇ ਪਿਆ ਹੋਇਆ, ਕਿਉਂਕਿ ਇਹਨੂੰ ਵੀ ਦੇਖਣਾ ਪੈਂਦਾ ਆ ਵਾਰ ਵਾਰ। ਤੇ ਮੰਮਾ ਤੇ ਸੰਵੀਰ ਕੈਸੇ। ਕੀ ਹੋਇਆ?
ਹੈਂ?
ਕੀ ਹੋਇਆ?
ਮੈਂ ਕਿਹਾ ਸੂਟ ਚੱਕ ਕੇ ਨਹੀਂ ਤੇ ਕੋਈ ਵੜ ਜੂਗਾ।
ਅੰਮਾ, ਮਨਵੀਰ ਬਹੁਤ, ਸਨਵੀਰ ਬਹੁਤ ਤਪਕਦਾ ਪਿਆ।
ਕਿਉਂ?
ਪਤਾ ਨਹੀਂ, ਬਹੁਤ ਜ਼ਿਆਦਾ ਤਪਕਦਾ। ਆ ਗਏ ਸਮਾਨ ਲੈ ਕੇ? ਮੰਮਾ ਆ ਗਏ ਆ ਜੀ ਸਮਾਨ ਲੈ ਕੇ। ਮੰਮਾ, ਤੁਸੀਂ ਉਹਦਾ ਮਾੜਾ ਧਿਆਨ ਰੱਖੋ, ਠੀਕ ਆ? ਹੁਣ ਸਮਾਨ ਲੈ ਆਂਦਾ। ਚਲੋ।
ਆ ਕੂਚਾ ਲਿਆਂਦਾ
ਸ਼ੈਂਪੂ।
ਆ ਪਿਆਜ਼ ਗਾਇਓ ਪਾਤੀ ਆ ਦੱਸ ਲਾਡੀ ਨੂੰ ਸਵੇਰੇ ਦੱਸ ਕੇ।
ਮਨਵੀਰ ਮਨਵੀਰ ਦੀ ਜਿਹੜੀ ਨਿੱਪਲ ਆ, ਇਹ ਵੀ ਲਿਆਂਦੀ।
ਹੈਂ?
ਦੁੱਧ ਕੱਢਤਾ
ਹਾਂ।
ਦੇਖੋ ਤਾਂ। ਸੋ ਹੁਣ ਸਾਰਾ ਸਮਾਨ ਜਿਹੜਾ ਹੈ ਮੰਮਾ ਨੇ ਲੈ ਆਂਦਾ।
ਉਹ ਪੁੱਠੇ ਕੰਮ ਕਰਦਾ।
ਇਹ ਪਹਿਲਾਂ ਤਾਂ ਇੱਥੇ ਰੱਖ ਲਈਏ। ਆਹ ਸਟੀਲ ਵੂਲ ਸੀਗਾ, ਹੈ ਨਹੀਂ ਸੀ, ਇਸ ਕਰਕੇ ਸਟੀਲ ਵੂਲ ਵੀ ਲਿਆਂਦਾ। ਖੋਲ ਦੇ ਰੁਕ ਜਾ।
ਆ ਨਿੱਪਲ ਇਹਦੇ ਵਿੱਚ ਵਾ।
ਆਹ ਕੱਢ ਲਈ।
ਨਹੀਂ।
ਸਟੀਲ ਵੂਲ ਭਾਂਡਿਆਂ ਵਾਸਤੇ।
ਹੂੰ, ਤੇਰਾ ਕਾਕਾ ਕੀ ਪੀਣਾ?
ਤੇ ਆਹ ਦੁੱਧ ਦੇ ਪੈਕੇਟ, ਲਿਮਕਾ। ਲਿਮਕਾ ਲੈ ਕੇ ਆਏ।
ਆਹ ਮਾਏ ਨੇ ਲੈ ਲਿਆ, ਪੀਤਾ ਹੈ ਨਹੀਂ ਮੁੜ ਕੇ। ਮੁੜ ਕੇ ਆ ਚੂਰਨ ਲੈ ਕਹਿੰਦਾ ਲੈ ਕੇ ਦੇ, ਇਹ ਲੈ ਕੇ ਦਿੱਤਾ।
ਆਹ ਲਿਆਂਦੀ ਦਾਲ, ਸੋ ਆਹ ਲਿਆਂਦੇ ਪਿਆਜ਼। ਤੇ ਅੱਜ ਪਹਿਲਾਂ ਮੈਂ ਰਾਈਸ ਬਣਾਵਾਂਗੀ ਥੋੜੇ ਜਿਹੇ, ਤੇ ਰਾਈਸ ਨਾਲ ਮੂੰਗੀ ਮਸਰਾਂ ਦੀ ਦਾਲ ਬਣਾ ਲਾਂਗੇ। ਆਹ ਹੈਗੇ ਰਾਈਸ, ਤੇ ਇਹਦੇ 'ਚ ਬਾਕੀ ਸਾਰਾ ਸਮਾਨ ਇਹਦੇ 'ਚ ਰੱਖ ਦਿੰਦੇ ਆ ਕਿਚਨ ਦੀ। ਸੋ ਕੰਟੀਨਿਊ। ਇੱਥੇ ਪਤਾ ਨਹੀਂ ਕਰਦ ਕਿੱਥੇ ਰੱਖਤੀ ਆ ਕਰਦ।
ਪੱਖਾ ਚਲਾ ਦੇ ਮਾੜਾ ਜਿਹਾ।
ਚਲਾਉਣੀ। ਬਾਹਰ ਗਰਮੀ ਹੋਣੀ ਹੈ ਨਾ,
ਉਹ ਤੁਰ ਕੇ ਆਉਂਦੇ ਦੱਸਦੇ ਇੱਕ ਉੱਦਾਂ ਇੱਕ ਉੱਦਾਂ ਚੀਰਾਂ ਪਈਆਂ ਆ ਲੱਦੜੀਆਂ।
ਤੁਰ ਕੇ ਆਉਂਦਿਆਂ ਨੂੰ ਲੱਗਦੀ, ਉਦਾਂ ਨਹੀਂ ਲੱਗਦੀ।
ਮੈਂ ਕਿਹਾ ਗਰਮੀ ਲੱਗ ਜਾਣੀ।
ਹਾਂਜੀ, ਆ ਗਏ ਹੋ?
ਹੋਰ।
ਕਿੱਥੋਂ ਆਏ?
ਖਾਣਾ।
ਕਿਹੜੀ ਕਾਂ ਤੋਂ?
ਓਏ।
ਬਸ ਇਹੀ ਕੰਮ ਆ ਤੈਨੂੰ?
ਉਹ ਕਹਿੰਦਾ ਠੰਡਾ ਲੈ ਕੇ ਤੇ ਉਹ ਲੈ ਕੇ ਦਿੱਤਾ।
ਹਾਂ।
ਤੇ ਮਗਰੋਂ ਕਹਿੰਦਾ ਉੱਥੇ ਜਾ ਕੇ ਫੇਰ ਅੜ ਗਿਆ, ਕਹਿੰਦਾ ਆਹ ਲੈਣਾ
ਫੇਰ?
ਜੀ ਸਿੱਧਾ ਦਿਓ।
ਚੂਰਨ ਲੈ ਕੇ।
ਨਾ ਨਾ, ਹੁਣ ਤੈਨੂੰ ਠੰਡਾ ਦਿਓ।
ਆ ਚੱਕ ਕੇ ਰੱਖ ਲੈ ਇਹਨੂੰ, ਸਾਰੇ ਫਿਰ ਨਾ ਫੜਾ ਠੰਡਾ ਜੇ ਲੈਣਾ ਤਾਂ।
ਇਹ 'ਚ ਰੱਖ ਦਿੰਨੀ ਆ।
ਮੁੜ ਕੇ ਫੇਰ ਮੰਗਦਾ।
ਇਹ ਚੋਂ ਕੱਢ ਕੇ ਖਾ ਲਵੀਂ, ਠੀਕ ਆ?
ਅਭੀ ਬੋਲੋ। ਕੀ ਕਰੋ ਜੀ ਬੇਬੀ ਖਾਣਾ ਦਿਓ।
ਆ ਲਓ।
ਲਾਡੀ ਕੋ ਇੱਕ ਪੈਕਟ ਸੀ ਦੋ।